ਵਧਾਈਆਂ ਬਾਈ ਜੀ, ਵਧਾਈਆਂ। ਤੁਹਾਡੇ ਵੱਲੋਂ ਇੰਨੇ ਮੈਸੇਜ, ਫੋਨ ਆ ਰਹੇ ਨੇ ਵਧਾਈਆਂ ਦੇ। ਬਸ ਬਾਈ, ਇਹ ਨਾ ਪਰਮਾਤਮਾ ਹੀ ਕਿਰਪਾ ਕਰਦਾ ਹੁੰਦਾ। ਬਸ ਇੱਕਦਮ ਹੀ ਪਰਮਾਤਮਾ ਨੇ ਵਾਇਰਲ ਕਰਤੇ, ਮਸ਼ਹੂਰ ਕਰਤੇ, ਇਹੀ ਅਸੀਂ ਚਾਹੁੰਦੇ ਸੀ। ਦਰਅਸਲ ਨਾ ਸਾਡੇ ਘਰਦਿਆਂ ਦਾ, ਮੇਰੀ ਖਾਸ ਕਰਕੇ ਮਾਂ ਦਾ ਇਹ ਸੁਪਨਾ ਸੀ ਵੀ ਮੇਰਾ ਜਿਹੜਾ ਬੱਚਾ ਹੈ ਇਹ ਵੱਡਾ ਹੋ ਕੇ ਨਾ ਮਸ਼ਹੂਰ ਹੋਵੇ। ਹੁਣ ਬਾਈ ਤੁਹਾਨੂੰ ਪਤਾ ਹੈ, ਮਸ਼ਹੂਰ ਹੋਣ ਵਾਸਤੇ ਦੋ ਇੱਕ ਤਰੀਕੇ ਹੁੰਦੇ ਨੇ। ਜਾਂ ਤਾਂ ਬੰਦਾ ਕੋਈ ਚੱਜ ਦਾ ਕੰਮ ਕਰੇ, ਚੱਜ ਦੇ ਕੰਮ 'ਚ ਮਸ਼ਹੂਰ ਹੋਣ ਨੂੰ ਟਾਈਮ ਬਹੁਤ ਲੱਗਦਾ, ਅਤੇ ਜਾਂ ਬੰਦਾ ਫਿਰ ਲਾਹਨਤਾਂ ਖੱਟੇ। ਅਤੇ ਬਾਈ ਜੀ, ਤੁਸੀਂ ਇੱਕ ਚੀਜ਼ ਦੇਖੋ, ਸਾਡੀ ਇਮਾਨਦਾਰੀ ਦੀ ਤੁਸੀਂ ਕਿਸੇ ਨੇ ਪ੍ਰਸ਼ੰਸਾ ਨਹੀਂ ਕੀਤੀ। ਤੁਹਾਨੂੰ ਸਾਡੀ ਇਮਾਨਦਾਰੀ ਦਿਖੀ ਨਹੀਂ ਹੈਗੀ ਯਾਰ। ਦੇਖੋ, ਮੇਰੇ ਨਾਲ ਦਾ ਕਹਿ ਰਿਹਾ ਸੀ ਵੀ 8 ਟਰੇਆਂ ਲੈ ਲੈਂਦੇ ਹਾਂ। ਮੈਂ ਕਿਹਾ ਨਹੀਂ ਬਈ, 6 ਲਵਾਂਗੇ। ਜਦੋਂ ਆਪਾਂ ਨੂੰ 6 ਦੀ ਲੋੜ ਹੈ, 8 ਕੀ ਕਰਨੀਆਂ ਨੇ ਆਪਾਂ ਨੇ? ਉਹ ਸਾਡੀ ਯਾਰ ਇਮਾਨਦਾਰੀ ਨਹੀਂ। ਇੱਕ ਮੰਤਰੀ ਸਾਹਿਬ ਨੂੰ ਦੇਣੀ ਸੀ, 5 ਅਸੀਂ ਜਾਣੇ ਸੀ, ਇੱਕ ਇੱਕ ਅਸੀਂ ਰੱਖ ਲੈਣੀ ਸੀ। ਐਂ ਬਾਈ ਅਸੀਂ ਗਰੀਬ ਨਾਲ ਧੱਕਾ ਨਹੀਂ ਕਰਦੇ ਕਿਸੇ ਨਾਲ, ਠੀਕ ਹੈ। ਦੂਜਾ ਯਾਰ, ਉਹ ਗਰੀਬ ਬੰਦਾ ਠੰਡ ਦੇ ਵਿੱਚ ਖੜ੍ਹਾ ਸੀ, ਅਸੀਂ ਉਹਨੂੰ ਟਾਈਮ ਨਾਲ ਵਿਹਲਾ ਕਰਕੇ ਘਰੇ ਤੋਰਤਾ। ਯਾਰ ਕੀ ਗਲਤ ਕਰਤਾ ਬਾਈ ਅਸੀਂ ਨੇ, ਐਂ ਦੱਸੋ ਮੈਨੂੰ। ਉਹ ਅੰਡਿਆਂ ਦੇ ਵਿੱਚ ਚੂਚੇ ਸੀ ਵਿਚਾਰੇ, ਉਹ ਇੰਨੀ ਠੰਡ ਦੇ ਵਿੱਚ ਯਾਰ ਉਹ ਜੀਵਾਂ ਦਾ ਕਿਸੇ ਨੂੰ ਖਿਆਲ ਹੀ ਨਹੀਂ ਹੈਗਾ ਸੀ। ਸੜਕ ਦੇ ਉੱਤੋਂ ਲੋਕ ਆਉਂਦੇ ਸੀ, ਲੰਘੀ ਜਾਂਦੇ ਸੀ, ਆਉਂਦੇ ਸੀ, ਲੰਘੀ ਜਾਂਦੇ ਸੀ, ਯਾਰ ਉਹਨਾਂ ਦਾ ਧਿਆਨ ਹੀ ਨਹੀਂ ਆਇਆ ਕਿਸੇ ਨੂੰ। ਅਸੀਂ ਜਦੋਂ ਦੇਖਿਆ ਵੀ ਯਾਰ ਵਿਚਾਰੇ ਠੰਡ 'ਚ ਨੇ, ਤਾਂ ਅਸੀਂ ਉਹਨਾਂ ਨੂੰ ਜੇ ਗੱਡੀ 'ਚ ਬਿਠਾ ਲਿਆ। ਕੋਈ ਪਰਮਾਤਮਾ ਨੇ ਗੱਡੀਆਂ ਦਿੱਤੀਆਂ ਹੋਈਆਂ ਨੇ ਯਾਰ, ਕਾਹਦੇ ਵਾਸਤੇ ਨੇ? ਕਿਸੇ ਗਰੀਬਾਂ ਦੀ, ਬੇਜ਼ੁਬਾਨਾਂ ਦੀ ਮਦਦ ਕਰਨ ਵਾਸਤੇ ਨੇ, ਠੀਕ ਹੈ। ਜੇ ਅਸੀਂ ਉਹ 6 ਟਰੇਆਂ ਵਾਲੇ ਅੰਡਿਆਂ ਦੇ ਚੂਚੇ ਅਸੀਂ ਆਪਣੀ ਗੱਡੀ 'ਚ ਹੀਟਰ ਲਾ ਕੇ ਬਿਠਾ ਲਏ, ਤਾਂ ਬਾਈ ਅਸੀਂ ਗਲਤ ਕਿੱਥੇ ਆ, ਸਾਨੂੰ ਐਂ ਦੱਸੋ। ਅਸੀਂ ਘਰੇ ਆ ਕੇ ਇੱਕ ਅੰਡਾ ਭੰਨਿਆ, ਅੰਡੇ ਦੇ ਵਿੱਚੋਂ ਤਰਲ ਪਦਾਰਥ ਨਹੀਂ ਨਿਕਲਿਆ, ਕੁਛ ਹੋਰ ਹੀ ਨਿਕਲਿਆ। ਸਾਡਾ ਇੱਕ ਮਿੱਤਰ ਲੈਬੋਰਟਰੀ ਵਾਲਾ, ਉਹਦੇ ਕੋਲੋਂ ਚੈੱਕ ਕਰਾਇਆ, ਚੈੱਕ ਦੇ ਵਿੱਚ ਲਾਹਨਤਾਂ ਆਈਆਂ ਭਰ ਭਰ ਕੇ। ਬਾਈ ਅਸੀਂ ਤਾਂ ਇੱਕ ਗਰੀਬ ਦਾ ਫਾਇਦਾ ਕੀਤਾ ਸੀ ਵਿਚਾਰੇ ਦਾ ਯਾਰ। ਵੈਸੇ ਵੀ ਨਾ ਜਦੋਂ ਹੁਣ ਛੋਟੇ ਹੁੰਦੇ ਮੈਂ ਬਚਪਨ ਦੇ ਵਿੱਚ ਜੇ ਘਰਦਿਆਂ ਨੂੰ ਕੋਈ ਚੀਜ਼ ਪੁੱਛਦਾ ਤਾਂ ਬਾਪੂ ਇੱਕੋ ਗੱਲ ਕਹਿੰਦਾ ਹੁੰਦਾ ਸੀ, ਤੂੰ ਆਂਡੇ ਲੈਣੇ ਨੇ, ਅਸੀਂ ਆਪੇ ਕਰ ਲਾਂਗੇ। ਮੈਂ ਮੰਤਰੀ ਸਾਹਿਬ ਨਾਲ ਰਹਿੰਦਾ, ਜੇ ਮੈਂ ਕਦੇ ਮੰਤਰੀ ਸਾਹਿਬ ਦੇ ਪੀਏ ਤੋਂ ਮੈਂ ਪੁੱਛਦਾ ਕਿ ਮੰਤਰੀ ਸਾਹਿਬ ਕਿੱਥੇ ਨੇ, ਉਹ ਵੀ ਇਹੀ ਕਹਿੰਦਾ ਤੂੰ ਅੰਡੇ ਲੈਣੇ ਨੇ। ਇਹ ਬਾਈ ਅੰਡੇ ਨਾ ਮੇਰੇ ਦਿਮਾਗ 'ਚ ਫਸੇ ਹੋਏ ਸੀ। ਮੈਨੂੰ ਐ ਸੀ ਵੀ ਇੱਕ ਦਿਨ ਮੈਨੂੰ ਅੰਡੇ ਮਸ਼ਹੂਰ ਕਰਨਗੇ। ਬਸ ਬਾਈ ਕਿਰਪਾ ਹੋ ਗਈ ਪਰਮਾਤਮਾ ਦੀ। ਮੈਂ ਤਾਂ ਸੋਚਿਆ ਵੀ ਨਹੀਂ ਸੀ, ਇੱਕਦਮ ਹੀ ਮੇਰੇ ਦਿਮਾਗ 'ਚ ਆ ਗਈ ਵੀ ਯਾਰ ਅੰਡੇ ਹੁਣ ਗੱਡੀ 'ਚ ਰੱਖ ਲਏ, ਕਿਉਂ ਨਾ ਆਪਾਂ ਗੱਡੀ ਤੋਰ ਲਈਏ। ਬਸ ਕਿਰਪਾ ਕਰਤੀ ਬਾਈ ਪਰਮਾਤਮਾ ਨੇ, ਮਸ਼ਹੂਰ ਕਰਤੇ ਯਾਰ। ਹੁਣ ਦੋਸਤਾਂ ਮਿੱਤਰਾਂ ਦੇ ਫੋਨ ਆ ਰਹੇ ਨੇ। ਇੱਕ ਹੋਰ ਦੇਖੋ ਬਾਈ, ਸਾਡੇ ਨਾ ਪਿੰਡ ਦੇ ਵਿੱਚੋਂ ਸਾਨੂੰ ਕੋਈ ਜਾਣਦਾ ਨਹੀਂ ਸੀ। ਜੇ ਕੋਈ ਰਿਸ਼ਤੇਦਾਰ ਸਾਡਾ ਕੋਈ ਘਰ ਪੁੱਛਦਾ, ਮਸਾਂ ਜੇ ਘਰ ਲੱਭਦਾ। ਹੁਣ ਅਸੀਂ ਬਾਈ ਆਂਡਿਆਂ ਵਾਲੇ ਵੱਜਿਆ ਕਰਾਂਗੇ। ਹੁਣ ਸਾਡੇ ਦਾਦੇ ਪੜਦਾਦੇ ਕਿਸੇ ਦਾ ਨਾਮ ਲੈਣ ਦੀ ਲੋੜ ਨਹੀਂ, ਕੇਰਾਂ ਕਹਿ ਦਿਓ ਭਾਈ ਅੰਡੇ ਵਾਲਿਆਂ ਦੇ ਜਾਣਾ।
ਇਹ ਤਾਂ ਬਾਈ ਬਸ ਪਰਮਾਤਮਾ ਨੇ ਕਿਰਪਾ ਕਰਨੀ ਸੀ ਬਾਈ, ਉਹ ਪਾਲਣਹਾਰ ਹੈ, ਸਭ ਦਾ ਉਹਨੇ ਖਿਆਲ ਰੱਖਣਾ, ਠੀਕ ਹੈ ਨਾ, ਉਹਨੇ ਸਭ ਨੂੰ ਮਸ਼ਹੂਰ ਕਰਨਾ। ਕੋਈ ਕਿਸੇ ਤਰੀਕੇ ਨਾਲ ਹੋ ਜਾਂਦਾ ਬਾਈ, ਕੋਈ ਕਿਸੇ ਤਰੀਕੇ ਨਾਲ ਹੋ ਜਾਂਦਾ। ਅਸੀਂ ਤਾਂ ਬਾਈ ਆਪਦੇ ਹਿਸਾਬ ਨਾਲ ਤਾਂ ਗਰੀਬ ਬੰਦੇ ਦਾ ਫਾਇਦਾ ਹੀ ਕੀਤਾ। ਜੇ ਫਿਰ ਵੀ ਤੁਸੀਂ ਕਹਿੰਦੇ ਹੋ ਬਾਈ ਅਸੀਂ ਕੋਈ ਲਾਹਨਤਾਂ ਖੱਟਣ ਵਾਲਾ ਕੰਮ ਕੀਤਾ, ਬਾਈ ਮੈਂ ਤੁਹਾਡੇ ਕੋਲੋਂ ਸਾਰਿਆਂ ਤੋਂ ਮਾਫੀ ਮੰਗ ਲੈਂਦਾ ਮੈਂ। ਅਸੀਂ ਉਹ ਗਰੀਬ ਬੰਦੇ ਦੇ ਭਾਈ ਅੰਡੇ ਮੋੜ ਆਵਾਂਗੇ। ਇੱਕ ਯਾਰ ਮੈਨੂੰ ਗਿਲਾ ਹੈ ਤੁਹਾਡੇ ਪੰਜਾਬੀਆਂ ਤੇ, ਤੁਸੀਂ ਇੱਕੋ ਗੱਲ ਕਹਿੰਦੇ ਹੋ ਅੰਡੇ ਚੋਰੀ ਕਰ ਲਏ, ਚੋਰ ਨੇ। ਉਹ ਬਾਈ ਯਾਰ ਕੁਛ ਤਾਂ ਖਿਆਲ ਕਰੋ ਯਾਰ, ਇੰਨੀ ਬੇਸ਼ਰਮੀ ਨਾ ਦਿਓ ਯਾਰ। ਘੱਟੋ ਘੱਟ ਚੋਰ ਤਾਂ ਅਸੀਂ ਬਿਲਕੁਲ ਨਹੀਂ ਹੈਗੇ, ਇਹਨੂੰ ਡਾਕਾ ਕਹੋ ਬਾਈ, ਚੋਰੀ ਤਾਂ ਓਹਲੇ ਹੁੰਦੀ ਹੈ, ਅਸੀਂ ਤਾਂ ਸ਼ਰੇਆਮ ਲੁੱਟ ਕੇ ਲੈ ਗਏ ਯਾਰ।